ਸਤਿਨਾਮ।
ਸਤ। ਰੱਖੀ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ। ਹਰਿ ਜੀਉ ਕਿਰਪਾ, ਹਰਿ ਜੀਉ ਕਿਰਪਾ ਕਰੋ, ਕਿਰਪਾ ਕਰੋ ਤੁਮ ਪਿਆਰੇ, ਕਿਰਪਾ ਕਰੋ ਤੁਮ ਪਿਆਰੇ। ਹਰਿ ਜੀਉ ਕਿਰਪਾ, ਹਰਿ ਜੀਉ ਕਿਰਪਾ, ਕਿਰਪਾ ਕਰੋ, ਕਿਰਪਾ ਕਰੋ। ਕਿਰਪਾ ਕਰੋ, ਹਰਿ ਜੀਉ ਕਿਰਪਾ ਕਰੋ, ਹਰਿ ਜੀਉ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ। ਤੁਮ ਪਿਆਰੇ, ਕਿਰਪਾ ਕਰੋ ਤੁਮ ਪਿਆਰੇ। ਇੱਕ ਪੋਰੀ ਨਾ ਵਿਛੋੜ। ਏਕੋ ਮਿੱਤਰ ਹਮਾਰਿਆ, ਇੱਕ ਪੋਰੀ ਨਾ ਵਿਛੋੜ, ਇੱਕ ਪੋਰੀ ਨਾ ਵਿਛੋੜ। ਇੱਕ ਪੋਰੀ ਨਾ ਵਿਛੋੜ, ਇੱਕ ਪੋਰੀ ਨਾ ਵਿਛੋੜ। ਇੱਕ ਪੋਰੀ ਨਾ ਵਿਛੋੜ, ਇੱਕ ਪੋਰੀ ਨਾ ਵਿਛੋੜ, ਇੱਕ ਪੋਰੀ ਨਾ ਜੇ ਤੂੰ ਮਿੱਤਰ ਸਾਜਣਾ, ਇਕ ਪੋਰੀ।
ਕਿਰਤ ਨਹੀਂ ਕਰਦਾ, ਉਹ ਬੰਦਾ ਨੂੰ ਪਰਮਾਤਮਾ ਵੀ ਚੰਗਾ ਨਹੀਂ ਸਮਝਦਾ। ਜਿਹੜਾ ਬੰਦਾ ਕਿਰਤ ਨਹੀਂ ਕਰਦਾ, ਉਹ ਨਿਕੰਮਾ ਹੈ। ਪਰਮਾਤਮਾ ਨੇ ਸਾਨੂੰ ਬੜੀ ਵਧੀਆ ਜਗ੍ਹਾ ਨੌਕਰੀ ਦਿੱਤੀ ਆ, ਬੜੀ ਵਧੀਆ ਜਗ੍ਹਾ ਸਾਨੂੰ ਕਿਸਮਤ ਨੂੰ ਭਾਗ ਲਾਏ ਆ ਔਰ ਅਸੀਂ ਸਰਕਾਰ ਦੇ ਕੋਲੋਂ ਵਧੀਆ ਵਧੀਆ ਤਨਖਾਹਾਂ ਲੈਂਦੇ ਆ ਔਰ ਸਾਡਾ ਕੰਮ ਮੇਰਾ ਨਾ ਜਨ ਇੰਸਪੈਕਸ਼ਨ। ਜੇ ਅਸੀਂ ਲੋਕਾਂ ਦੀ ਸੇਵਾ ਨਹੀਂ ਕਰਦੇ ਤਾਂ ਫਿਰ ਸਾਡਾ ਕੰਮ ਕਰਨ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਡਿਪਾਰਟਮੈਂਟ ਨੇ ਇੱਕ ਗੱਲ ਕਹਿੰਦੇ ਆ ਕਿ ਨਾਲੇ ਪੁੰਨ ਨਾਲੇ ਫਣੀਆਂ। ਸਿਹਤ ਵਿਭਾਗ ਦਾ ਮਹਿਕਮਾ ਹੀ ਐਸਾ ਆ, ਕਿਉਂਕਿ ਅਸੀਂ ਇੱਕ ਪਾਸੇ ਤਾਂ ਸੇਵਾ ਕਰਦੇ ਆ, ਦੂਜੇ ਪਾਸੇ ਕਿਉਂਕਿ ਮਰੀਜ਼ਾਂ ਦੀ ਸੇਵਾ ਕਰਨਾ ਉਹ ਤੋਂ ਉੱਤਮ ਵੱਡੀ ਚੀਜ਼ ਆ। ਔਰ ਇਹ ਸਾਰਾ ਜਿਹੜਾ ਦੇਖ ਰੇਖ ਆ ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਬਲਵਿੰਦਰ ਟਿਵਾਣਾ ਜੀ, ਇਸ ਵੇਲੇ ਸਾਡੇ ਸਿਹਤ ਸਟਾਫ ਦੇ ਕੈਪਟਨ ਨੇ ਉਹ, ਉਹਨਾਂ ਦੇ ਨਾਲ ਸਾਡੇ ਪ੍ਰੋਗਰਾਮ ਅਫਸਰ ਡਾਕਟਰ ਲਖਵੀਰ ਸਿੰਘ ਜੀ, ਸਿਹਤ ਅਫਸਰ ਡਾਕਟਰ ਲਖਵੀਰ ਸਿੰਘ, ਕਿਉਂਕਿ ਜਿਨ੍ਹਾਂ ਤੋਂ ਕੋਈ ਪਹਿਚਾਣ ਨਹੀਂ ਉਹਨਾਂ ਦੀ, ਕਿਉਂਕਿ ਹਰ ਬੰਦਾ ਉਹਨਾਂ ਨੂੰ ਟੀਵੀ ਤੇ ਦੇਖਦਾ ਹੈ।
ਸਿਵਲ ਸਰਜਨ ਦਫਤਰ ਦੇ ਸਟਾਫ ਹੋਰ ਪ੍ਰੈਸ ਮੀਡੀਆ ਤੋਂ ਜਾਂ ਹੋਰ ਵੀ ਜਿੰਨੀਆਂ ਸੰਗਤਾਂ ਆਈਆਂ, ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ, ਮੇਰੇ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਵਾਹਿਗੁਰੂ ਨੂੰ, ਅਕਾਲ ਪੁਰਖ ਪਰਮਾਤਮਾ ਨੂੰ, ਜਿਹੜਾ ਸਾਰੀ ਸ੍ਰਿਸ਼ਟੀ ਦਾ ਰਚੈਤਾ ਹੈ, ਪੈਦਾ ਕਰਨ ਵਾਲਾ ਸਾਨੂੰ, ਜਿਹਦੇ ਬਾਰੇ ਚ ਜਪਜੀ ਸਾਹਿਬ ਚ ਵੀ ਆਉਂਦਾ, ਏਕਾ ਮਾਈ ਜੁਗਤ ਵਿਆਏ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਪਰ ਅੱਗੇ ਕਹਤਾ, ਜਿਵ ਤਿਸ ਭਾਵੇ ਤਿਵੇ ਚਲਾਵੇ, ਜਿਵ ਹੋਵੇ ਫਰਮਾਨ। ਇਹ ਇੱਕ ਹੀ ਹੈ, ਭਾਵੇਂ ਜਿਵੇਂ ਮਰਜ਼ੀ ਅਲੱਗ-ਅਲੱਗ ਤਰੀਕੇ ਤੇ ਲੋਕੀ ਯਾਦ ਕਰਦੇ। ਸਾਡੇ ਦਫ਼ਤਰ ਦੇ ਸਮੂਹ ਕਰਮਚਾਰੀਆਂ ਨੇ ਇਸ ਅਕਾਲ ਪੁਰਖ ਦਾ ਆਸਰਾ ਲਿਆ ਅੱਜ। ਤੋ ਪਰਪਸ ਸਿਰਫ ਪਿੱਛੇ ਮੰਤਵ ਕੀ ਹੈ ਵੀ ਦੇਹ ਸ਼ਿਵਾਵਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੂੰ। ਉਹਨੇ ਚ ਹੋਣਾ ਚਾਹੀਦਾ ਹੈ। ਇਹਨੂੰ ਚਾਹੇ ਮਲਕ ਭਾਗੋ ਦੀ ਕਮਾਈ, ਭਾਈ ਲਾਲੋ ਦੀ ਦੇ ਐਪੀਸੋਡ ਚ ਰੱਖ ਕੇ ਦੇਖ ਲਓ, ਉਹ ਤਕੜੀ ਚ ਰੱਖ ਲਓ, ਜਿਹੜੀ ਬਾਬੇ ਨਾਨਕ ਜੀ ਨੇ ਉਹ ਸੇਧ ਦਿੱਤੀ ਸਾਰੇ ਸਮਾਜ ਨੂੰ। ਮਹਿਮਾ ਨਹੀਂ ਗਾਈ ਜਾ ਸਕਦੀ। ਸਮੁੰਦ ਸਾਹ ਸੁਲਤਾਨ, ਭਾਵੇਂ ਸਮੁੰਦਰਾਂ ਦੇ ਇਦਾਂ ਦੀ ਰਿਆਸਤਾਂ, ਏਡੇ ਵੱਡੇ ਸੁਲਤਾਨ ਹੋ ਜਾਓ, ਇੰਨੇ ਆਲੇ ਦੁਆਲੇ ਸਮੁੰਦਰ ਏਰੀਆ ਵੱਡਾ ਹੈ, ਧਰਤੀ ਖੁਸ਼ਕ ਪਾਟ ਨਾਲ। ਸਮੁੰਦ ਸਾਹ ਸੁਲਤਾਨ, ਗਿਰਹੀ ਸੇਤੀ ਮਾਲ ਧਨ, ਕੀੜੀ ਕੀਰੀ ਤੁਲੀ ਨਾ ਹੋਵਈ, ਜੇ ਤਿਸ ਮਨੋ ਨਾ ਵਿਸਰੈ।
ਜਿਹੜੇ ਬੰਦੇ ਦੇ ਮਨ 'ਚ ਪਰਮਾਤਮਾ ਵਸ ਜਾਏ, ਉਹ ਕੀੜੀ ਜਿਹੜੀ ਹੋਵੇ ਭਾਵੇਂ, ਉਹਦੇ ਬਰਾਬਰ ਆ ਜਿਹੜਾ ਦੂਜਾ ਸਾਰਾ ਕੁਝ ਕਿਹਾ ਵੀ ਸਮੁੰਦਰ ਸਾਹ ਦਿੰਦੀ ਹੈ, ਜਿਹਦੇ ਬਾਰੇ ਚ ਕਹਿੰਦੇ ਵੀ ਤੁਹਾਡੇ ਕੋਲ ਹੈ ਗੁਰਬਾਣੀ, ਤੁਹਾਨੂੰ ਜੀਵਨ ਜੀਣ ਦੀ ਕਲਾ। ਮੈਨੂੰ ਚੇਟਕ ਲੱਗੀ ਸੀ, ਮੈਂ ਇੱਧਰ ਨੂੰ ਤੁਰਿਆ ਸੀ, ਗੁਰਬਾਣੀ ਮੈਂ ਜ਼ਿਆਦਾ ਮੇਰਾ ਧਿਆਨ ਲੱਗਦਾ ਸੀ, ਪੜ੍ਹੀਏ ਔਰ ਸਮਝੀਏ ਕਿ ਗੁਰਬਾਣੀ ਕਹਿ ਕੀ ਰਹੀ ਹੈ। ਜਿੱਦਾਂ ਕਿਹਾ ਮਾਰਗ ਮੋਤੀ ਬੀਥਰੇ, ਤੁਹਾਡੇ ਮਾਰਗ ਦੇ ਵਿੱਚ ਸਭਨਾਂ ਦੇ ਕਹਿੰਦੇ ਮੋਤੀ ਬਿਖਰੇ ਪਏ ਆ। ਅੰਧਾ ਨਿਕਸਿਓ ਜਾਏ, ਅੱਖਾਂ ਮੀਟ ਕੇ ਉਹਦੇ ਉੱਤੋਂ ਲੰਘੀ ਜਾਂਦੇ ਆ, ਅੰਧਾ ਕਿਹਾ। ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ, ਕਿਉਂਕਿ ਤੁਹਾਡੇ ਕੋਲ ਨਜ਼ਰ ਸਾਡੇ ਕੋਲ ਹੋਵੇ ਤਾਂ ਅਸੀਂ ਉੱਦਾਂ ਹੀ ਜਗਤ ਤੋਂ ਨਾ ਲੰਘ ਜਾਈਏ, ਆਪਣੇ ਜੀਵਨ ਦੇ ਵਿੱਚ ਸ਼ਾਮਲ ਕਰੀਏ। ਔਰ ਸਾਡੇ ਵਾਸਤੇ ਕਿਹਾ ਸੀ ਵੀ ਜੇ ਗੁਰਬਾਣੀ ਨੂੰ ਤੁਸੀਂ ਇੱਦਾਂ ਪੜ੍ਹੋਗੇ, ਸੁਣੋਗੇ, ਪਰ ਇੱਕ ਕਰਮ 'ਚ ਵੀ ਲਿਆਉਣੀ ਆ। ਜੇ ਕੋ ਖਾਵੈ, ਜੇ ਕੋ ਭੁੰਚੈ। ਭੁੰਚੈ ਸ਼ਬਦ ਦਾ ਮਤਲਬ ਕੀ ਹੈ? ਪਚ ਜਾਏ, ਹਜਮ ਹੋ ਜਾਏ, ਡਾਈਜੈਸਟ ਹੋ ਜਾਏ। ਕੋਈ ਚੀਜ਼ ਵੀ ਤੁਸੀਂ ਖਾਂਦੇ ਹੋ ਇੱਥੇ ਡੇਲੀ ਦੀ, ਤਾਂ ਬੰਦਾ ਕਹਿੰਦਾ ਉੱਥੇ ਚਾਹ ਪੀਤੀ ਸੀ ਪਰ ਹਾਜ਼ਮ ਨਹੀਂ ਹੋਈ, ਵੋਮਿਟਿੰਗ।
ਤੋਂ ਜੀ ਬਲਵੀਰ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਆਮ ਦੇਖਦੇ ਆ, ਬਹੁਤ ਸਾਰੀਆਂ ਸ਼ਹਿਰ ਦੀਆਂ ਚੀਜ਼ਾਂ ਭਾਲਦੇ, ਚੰਗੀਆਂ ਤੇ ਮਾੜੀਆਂ ਵੀ। ਅਮਰੀਕ, ਇਹ ਨਿਊਜ਼ 18 ਤੋਂ ਅਮਰੀਕ ਭਾਜੀ ਸਾਡੇ।
2 ਵਜੇ ਉਦਣ ਤੜਕੇ ਨਾਲ ਹੀ
ਸਵੇਰੇ 2 ਵਜੇ ਤੜਕੇ ਉਦੋਂ ਇਹ ਡਾਕਟਰ ਸਾਹਿਬ ਨਾਲ ਰੇਡ ਤੇ ਗਏ ਸੀ।
ਜਦੋਂ ਰੇਡ ਕੀਤਾ ਪਨੀਰ ਵਾਲਾ ਮੀਡੀਆ।
ਬਹੁਤ ਬਹੁਤ ਮਿਹਰਬਾਨੀ ਜੀ। ਜੁਝਾਰ ਸਿੰਘ ਜੀ, ਜੁਝਾਰ ਟਾਈਮ, ਮੇਰਾ ਵੀਰ ਹਜ਼ਾਰੀ ਲਾਲ ਚੈਨਲ ਦੇ ਰਿਪੋਰਟਰ, ਬੜੇ ਪੁਰਾਣੇ ਪੰਜਾਬ ਕੇਸਰੀ ਨੇ। ਇਹਨੂੰ ਆ ਜੀ ਅੰਦਰ ਆ ਜਾਓ। ਗੋਬਿੰਦਜੀਤ ਸਿੰਘ, ਮੇਰੇ ਕੋਲ ਕੋਈ ਰਹਿ ਗਿਆ ਹੋਵੇ। ਚੁੰਡੀ ਵੱਢਣ ਮਸ਼ਹੂਰ ਆ, ਪਰ ਮੇਰਾ ਵੀਰ ਉਮਰ ਥੋੜੀ ਹੈ ਪਰ ਵਧੀਆ ਲਿਖਦਾ ਹੈ, ਵਧੀਆ ਬੋਲਦਾ। ਰਿਸ਼ੀ ਕੁਮਰਾ ਜੀ, ਹੁਣ ਮੈਂ ਮੇਰੀ ਅਮਨਦੀਪ, ਪਤਾ ਨਹੀਂ ਕਿੱਥੇ, ਅਮਨਦੀਪ ਨਹੀਂ ਆਇਆ? ਆ ਗਏ। ਉਹਨਾਂ ਨੂੰ ਦੇ ਦਿੰਦੇ। ਹੁਣ ਸਾਰੀਆਂ ਸੰਗਤਾਂ ਨੇ ਗੁਰੂ ਗ੍ਰੰਥ
ਪ੍ਰਕਾਸ਼ ਕਰਾਇਆ, ਕੀ ਕਹੋਗੇ ਲੋਕਾਂ ਨੂੰ?
ਮੈਂ ਡਾਕਟਰ ਬਲਵਿੰਦਰ ਕੁਮਾਰ ਜੀ, ਸਿਵਲ ਸਰਜਨ ਹੁਸ਼ਿਆਰਪੁਰ। ਅੱਜ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਲੈ ਕੇ, ਉਹਨਾਂ ਦਾ ਓਟ ਆਸਰਾ ਲੈਣ ਦੇ ਲਈ ਇਹ ਅੱਜ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ, ਤਾਂ ਕਿ ਸਾਨੂੰ ਪ੍ਰਮਾਤਮਾ ਦੀ ਕਿਰਪਾ ਸਾਡੇ ਸਾਰੇ ਸਟਾਫ ਤੇ ਸਾਡੇ ਸਾਰੇ ਮਾਹੌਲ ਦੇ ਉੱਤੇ ਬਣੀ ਰਹੇ, ਅਸੀਂ ਆਪਣੀ ਤਨਦੇਹੀ ਦੇ ਨਾਲ ਤੇ ਇਮਾਨਦਾਰੀ ਨਾਲ ਕੰਮ ਕਰ ਸਕੀਏ। ਇਸ ਕਰਕੇ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਸੁਖਮਨੀ ਸਾਹਿਬ ਜੀ ਦਾ ਪਾਠ ਇੱਥੇ ਕਰਾਇਆ ਆਪਣੇ ਦਫ਼ਤਰ 'ਚ।
ਕੀ ਲੋਕਾਂ ਨੂੰ ਕਹੋਗੇ?
ਨਵਾਂ ਸਾਲ ਦੇ ਵਿੱਚ ਸਭ ਨੂੰ ਅੱਜ ਇੱਥੇ ਸਿਵਲ ਸਰਜਨ ਦਫ਼ਤਰ ਵਿੱਚ ਵੀ ਇਹ ਪ੍ਰੋਗਰਾਮ ਹੋਇਆ, ਤੁਸੀਂ ਦੇਖਿਆ, ਧਾਰਮਿਕ ਸਮਾਗਮ ਹੀ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ। ਇਹ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਪਾਏ, ਭੋਗ ਪਾਏ ਗਏ ਤੇ ਮੀਡੀਆ ਵੀ ਹੋਰ ਸਾਰੇ ਆਏ ਆ। ਪਰਪਸ ਸਿਰਫ ਇਹੀ ਹੈ ਕਿ ਪਿਛਲੇ ਸਾਲ ਵਿੱਚ ਜਿਹੜਾ ਕੰਮ ਅਸੀਂ ਕੀਤਾ, ਉਹਦੇ 'ਚ ਕਿਤੇ ਨਾ ਕਿਤੇ ਜੇ ਕੋਈ ਕਮੀਆਂ ਰਹੀਆਂ, ਉਹਦਾ ਮੁਲਾਂਕਣ ਕਰਨਾ ਚਾਹੀਦਾ। ਇੰਟਰੋਸਪੈਕਸ਼ਨ ਕਰੀਏ ਆਪਾਂ ਸਾਰੇ ਆਪਣੀ ਆਪਣੀ, ਤੇ ਜਿਹੜਾ 24 ਆ ਰਿਹਾ, ਉਹ ਨਵੇਂ ਸਾਲ ਦਾ, ਉਹਦੀ ਬਿਊਟੀਫੁਲ ਨਵਾਂ ਸਾਲ ਹੋਵੇ, ਸੋਹਣਾ ਸੁੰਦਰ ਹੋਵੇ, ਉਹਦੇ ਵਿੱਚ ਆਪਾਂ ਦੇਣ ਕੀ ਦੇਣੀ ਹੈ ਵਿਚਾਰੀਏ, ਕਿਉਂਕਿ ਜਿੰਨਾ ਚਿਰ ਕੋਈ ਸਾਡੇ 'ਚ ਕੋਈ ਪਰਿਵਰਤਨ ਨਹੀਂ ਆਉਂਦਾ, ਜਿੱਦਾਂ ਜਿੱਦਾਂ ਸਾਡੇ 'ਚ ਚੇਂਜ ਆਊਗੀ ਤੇ ਆਬਵੀਅਸਲੀ ਜਿਹੜੇ ਈਅਰ ਆ ਉਹਨਾਂ 'ਚ ਵੀ ਚੇਂਜ ਆਊਗੀ।
ਅੱਜ ਨਵੇਂ ਸਾਲ ਦੇ ਪਹਿਲੇ ਦਿਨ ਮਹਾਰਾਜ ਦਾ ਓਟ ਆਸਰਾ ਲਿਆ ਗਿਆ ਹੈ। ਕੀ ਉਹਨਾਂ ਲੋਕਾਂ ਨੂੰ ਕਹਿਣਾ ਚਾਹੋਗੇ ਜੋ ਫੂਡ ਵੇਚਦੇ ਨੇ ਜਾਂ ਖਾਂਦੇ ਨੇ, ਕਿ ਉਹ ਵੀ ਕਾਫੀ ਦੇਰ ਤੋਂ ਤੁਸੀਂ ਸੇਵਾ ਨਿਭਾ ਰਹੇ ਹੋ DHO ਦੀ, ਤੇ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹੋ ਕਿ ਆਉਣ ਵਾਲੇ ਟਾਈਮ 'ਚ ਕਿੱਦਾਂ ਕਿ ਉਹਨਾਂ ਨੂੰ ਹੋਰ ਉਤਸ਼ਾਹ ਕਰੋਗੇ?
ਮੈਂ ਅੱਜ ਜਿੱਦਾਂ ਅਕਾਲ ਪੁਰਖ ਦਾ ਆਸਰਾ ਲੈ ਕੇ ਸ਼ੁਰੂ ਕੀਤਾ ਨਵਾਂ ਸਾਲ ਦਾ ਕਾਰਜ ਜੋ ਕੰਮ ਹੈ, ਉਹਦੇ 'ਚ ਮੈਂ ਇਹ ਕਹਿਣਾ ਚਾਹੁੰਦਾ ਵੀ ਯਾਰ, ਜੇ ਇਹ ਵਿਚਾਰਨ ਵਾਲੀ ਗੱਲ ਹੈ ਵੀ ਜਿਹੜੇ ਮੁਲਕ ਨਾਸਤਿਕ ਮੁਲਕ ਹੈ, جدوں اوہناں نال وچاری دا، دیکھی دا، ایون تہانوں وی پتہ ہے، تے اوہناں وچ ملاਵਟਖੋਰੀ ਦਾ ਨਾਂ ਨਿਸ਼ਾਨ ਨਹੀਂ ਹੈਗਾ, ਕਰਪਸ਼ਨ ਦਾ ਨਾਂ ਨਿਸ਼ਾਨ ਨਹੀਂ ਹੈਗਾ, جیہڑی ਸਾਡੇ ਮੈਲ ਪ੍ਰੈਕਟਿਸਿਸ ਚੱਲਦੀਆਂ ਉੱਥੇ ਹੈ ਨਹੀਂ। ਤੇ ਸਾਡੇ ਤੇ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਆ ਫਿਰ, ਸਾਡਾ ਤਾਂ ਕਿਰਦਾਰ ਬਹੁਤ ਉੱਚਾ ਹੋਣਾ ਚਾਹੀਦਾ। ਸਾਡੇ 'ਚ ਤਾਂ ਇਹ ਗੱਲਾਂ ਹੀ ਨਹੀਂ ਹੋਣੀਆਂ ਚਾਹੀਦੀਆਂ, ਅਸੀਂ ਨਸ਼ਾ ਵੇਚਦੇ, ਨਸ਼ਾ ਕਰਦੇ, ਮਿਲਾਵਟਖੋਰੀ ਕਰਦੇ ਆ। ਸੋ ਮੈਂ ਇਹੀ ਅਪੀਲ ਕਰਦਾ ਵੀ ਅਸੀਂ ਜਿਹੜਾ ਧਰਮੀ ਹੋਣ ਦਾ ਪ੍ਰਮਾਣ ਵੀ ਦਈਏ, ਧਰਮ ਸਾਡੇ ਕਰਮ 'ਚ ਵੀ ਨਜ਼ਰੀ ਆਵੇ। ਜਿੰਨਾ ਚਿਰ ਉਹ ਰਿਫਲੈਕਟ ਨਹੀਂ ਹੋਊਗਾ, ਗੁਰਬਾਣੀ ਸਾਰੀ ਇਦਾਂ ਨਹੀਂ ਹੈ ਵੀ ਇਦਾਂ ਹੀ ਸੁਣੀ ਜਾਓ ਤੇ ਇਹਨੂੰ ਜ਼ਿੰਦਗੀ 'ਚ ਨਾ ਢਾਲੋ। ਇਹ ਸੇਧ ਦਿੰਦੀ ਹੈ ਸਾਨੂੰ, ਆਰਟ ਆਫ ਲਿਵਿੰਗ ਸਿਖਾਉਂਦੀ ਹੈ। ਤੇ ਮਿਲਾਵਟਖੋਰਾਂ ਨੂੰ ਮੈਂ ਇਹ ਜ਼ਰੂਰ ਕਹਿਣੀ ਚਾਹੁੰਦਾ, ਜੇ ਤੁਸੀਂ ਆਪਦੇ ਬੱਚਿਆਂ ਨੂੰ ਮਿਲਾਵਟੀ ਚੀਜ਼ ਖਾਣੀ ਪਸੰਦ ਕਰਦੇ ਆ ਨਾ, ਫਿਰ ਤਾਂ ਗੱਲ ਹੋਰ ਆ, ਫਿਰ ਤਾਂ ਨਹੀਂ ਮੈਂ ਤੁਹਾਡੇ ਬਾਰੇ ਕੋਈ ਕਮੈਂਟ ਕਰਦਾ। ਪਰ ਜੇ ਆਪਣੇ ਬੱਚਿਆਂ ਨੂੰ ਮਿਆਰੀ ਚੀਜ਼ ਖਵਾਉਣੀ ਚਾਹੁੰਦੇ ਆ, ਸ਼ੁੱਧ ਖਵਾਉਣੀ ਚਾਹੁੰਦੇ ਆ, ਫਿਰ ਤੁਹਾਨੂੰ ਦੇਣੀ ਵੀ ਪੈਣੀ ਆ। ਲੋਕਾਂ ਨੂੰ ਵੀ ਦਿਓ। ਇਹ ਔਰਤ ਆਤਾ ਤੇ ਤੁਹਾਨੂੰ ਕੋਈ ਦੇਖਣ ਵਾਲਾ ਨਹੀਂ ਹੈਗਾ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ। ਇਸ ਦਰਗਾਹ 'ਚ ਵੱਜ ਜਾਓਗੇ, ਇੱਥੋਂ ਜ਼ਹਿਰ ਖਿਲਾ ਕੇ ਪਰਦੇ ਨਾਲ ਨਿਕਲ ਜਾਓਗੇ ਸਿਸਟਮ 'ਚੋਂ। ਪਰ ਇੱਕ ਇਦਾਂ ਦਾ ਵੀ ਦਰਗਾਹ ਹੈ ਜਿੱਥੇ ਨਹੀਂ ਵਿਚਾਰ ਹੋਣਾ, ਉੱਥੇ ਹਿਸਾਬ ਹੋਣਾ ਤੁਹਾਡਾ, ਜਿਹਦੇ ਬਾਰੇ 'ਚ ਕਿਹਾ, "ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜ਼ੂਰ।" ਬਾਅਦ ਚ ਰਿਹਾ ਤੁਹਾਨੂੰ ਸਾਰਿਆਂ ਨੂੰ ਇੱਕ ਦਿਨ ਹਿਸਾਬ ਹੋਣਾ। ਪਤਾ ਉਦੋਂ ਲੱਗਦਾ ਜਦੋਂ ਆਪਣੇ ਘਰ 'ਚ ਬੀਤਦੀ ਆ। ਮੈਂ ਜਦੋਂ ਦੇਖਦਾ ਨਾ ਕਿਸੇ ਦਾ, ਇੱਕ ਬੰਦੇ ਦਾ ਬੈੱਡ ਤੇ ਪਿਆ ਸੀ, ਮੈਂ ਗੜ੍ਹਸ਼ੰਕਰ ਸੈਂਪਲ ਭਰੇ, ਤਾਂ ਜਦੋਂ ਮੈਂ ਉੱਥੇ ਦੇਖਿਆ ਵੀ ਉਹਨਾਂ ਦਾ ਬੇਟਾ ਵੀ ਕੈਂਸਰ ਨਾਲ ਪੀੜਤ ਔਰ ਬੜੀ ਤਿਲ ਤਿਲ ਕਰਕੇ ਉਹ ਮਰਿਆ। ਜਦੋਂ ਆਪਣੇ ਘਰ 'ਚ ਜਦ ਦੁੱਖ ਆ ਜਾਂਦਾ, ਫਿਰ ਸਾਨੂੰ ਮਹਿਸੂਸ ਹੁੰਦਾ। ਪਰ ਜੇ ਸਾਡੀ ਮਿਲਾਵਟਖੋਰੀ ਦੇ ਨਾਲ ਕੋਈ ਜਿਹੜਾ ਸਾਡੇ ਲੋਕਾਂ ਦੇ ਵਿੱਚ ਲੋਕਾਂ ਦੇ ਬੱਚੇ ਬਿਮਾਰ ਹੋ ਗਏ, ਉਹਦਾ ਵੀ ਤਾਂ ਲੇਖਾ ਦੇਣਾ ਪੈਣਾ, ਉਹਨੂੰ ਵੀ ਤਾਂ ਜਰਾ ਸੋਚ ਕੇ ਚੱਲੀਏ। ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਦੋਹਰੇ ਮਾਪਦੰਡ ਨਹੀਂ ਚੱਲਣੇ, ਵੇਚਣ ਵੇਲੇ ਹੋਰ, ਖਰੀਦਣ ਵੇਲੇ ਹੋਰ। ਜਿੱਦਾਂ ਤੁਸੀਂ ਖਰੀਦਦਾਰ ਚਾਹੁੰਦੇ ਹੋ ਨਾ, ਵੇਚਣ ਵਾਲੇ ਵੀ, ਵਿਕਰੇਤਾ ਵੀ ਤੁਹਾਨੂੰ ਉਦਾਂ ਦਾ ਹੀ ਬਣਨਾ ਪੈਣਾ। Thank you, ਸ਼ੁਕਰੀਆ।